ਜਲੰਧਰ ਪੁਲਿਸ ਨੇ ਦੋ ਸੌ ਚਾਲੀ ਕਰੋੜ ਰੁਪਏ ਦੀ ਡਰੱਗ ਅਤੇ ਇੱਕੀ ਲੱਖ ਰੁਪਈਆ ਨਗਦੀ ਅਤੇ ਕਾਰ ਅਤੇ ਹੋਰ ਚੀਜ਼ਾਂ ਨੂੰ ਬਰਾਮਦ ਕਰ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇਹ ਤਿੰਨ ਦੋਸ਼ੀ ਉਹ ਦੋਸ਼ੀ ਨੇ ਜਿਨ੍ਹਾਂ ਦੇ ਇੰਟਰਨੈਸ਼ਨਲੀ ਬਹੁਤ ਵੱਡੇ ਲਿੰਕ ਨੇ। ਇੰਟਰਨੈਸ਼ਨਲੀ ਇਹਨਾਂ ਦੇ ਉਹ ਲਿੰਕਸ ਨੇ ਜੋ ਕਿ ਹਾਲੇ ਤੱਕ ਕਿਸੇ ਵੀ ਪੁਲਿਸ ਵੱਲੋਂ ਬਰੀਚ ਨਹੀਂ ਕੀਤਾ ਗਿਆ ਸੀਗਾ, ਜਿਸ ਨੂੰ ਜਲੰਧਰ ਪੁਲਿਸ ਨੇ ਬਰੀਚ ਕਰ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਹੈ। ਜੰਮੂ ਕਸ਼ਮੀਰ, ਗੁਜਰਾਤ, ਜਲੰਧਰ ਅਤੇ ਹੋਰ ਵੱਡੇ ਸ਼ਹਿਰਾਂ ਨੂੰ ਬਣਾਉਂਦੇ ਸੀਗੇ ਵੱਡਾ ਰੂਟ ਅਤੇ ਇਹਨਾਂ ਰੂਟਾਂ ਤੋਂ ਡਿਲੀਵਰ ਹੁੰਦਾ ਸੀਗਾ ਕਰੋੜਾਂ ਰੁਪਈਆ ਦਾ ਡਰੱਗ ਅਤੇ ਡਰੱਗ ਮਨੀ। ਲਗਾਤਾਰ ਇਹ ਹੁੰਦੀਆਂ ਸੀਗੀਆਂ ਇੱਕ ਸਾਲ ਤੋਂ ਵਾਰਦਾਤਾਂ, ਪਰ ਕਿਸੇ ਪੁਲਿਸ ਨੇ ਨਹੀਂ ਕੀਤਾ ਇਸ ਨੂੰ ਬਰੀਚ। ਦੋ ਸੌ ਚਾਲੀ ਕਰੋੜ ਦੀ ਡਰੱਗ ਅਤੇ ਇੱਕੀ ਲੱਖ ਰੁਪਈਆ ਨਕਦੀ ਪਕੜ ਕੇ ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਇਸ ਬਾਬਤ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਇੰਟਰਨੈਸ਼ਨਲ ਲਿੰਕ, ਉਸ ਨੂੰ ਵੀ ਬਰੀਚ ਕੀਤਾ ਹੈ। ਅ, ਜਲੰਧਰ ਪੁਲਿਸ ਕਮਿਸ਼ਨਰ ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਪੰਜੀ, ਤੁਸੀਂ ਇੱਕ ਇਹ ਵੱਡਾ ਨੈਟਵਰਕ ਪਹਿਲਾਂ ਵੀ ਟੁੱਟਿਆ ਸੀਗਾ ਤੇ ਹੁਣ ਵੀ ਤੁਸੀਂ ਤੋੜਿਆ ਹੈਗਾ ਹੈ। ਐਕਚੁਅਲ ਦੇ ਵਿੱਚ ਨੈਟਵਰਕ ਕੀ ਰਿਹਾ ਤੇ ਇੱਡੀ ਵੱਡੀ ਜਿਹੜੀ ਰਿਕਵਰੀ ਹੋਈ ਹੈ, how possible?
Recovery ऐसा है कि ये पहले से अ, कुछ लीड्स थी हमारे पास। दो हज़ार इक्कीस में भी कुछ साढ़े तीन सौ किलो ਅ, ਜਿਹੜੀ ਹੈਰੋਇਨ ਸੀਗੀ, ਉਹ ਦਿੱਲੀ ਸਪੈਸ਼ਲ ਸੈੱਲ ਨੇ ਬਰਾਮਦ ਕੀਤੀ ਸੀਗੀ ਤੇ ਪੰਜ ਛੇ ਮਹੀਨੇ ਪਹਿਲਾਂ ਤੀਹ ਕਰੋੜ ਇਹਨਾਂ ਨੇ ਵੀ ਕੀਤੀ ਸੀਗੀ ਜੇ ਕੇ ਪੁਲਿਸ ਨੇ ਰਾਮਬਨ 'ਚ। ਉਹਦੀ ਅੱਗੇ ਕੜੀ ਹੈ ਤੇ ਕੁਝ ਲੀਡਸ ਉਸ ਪੁਰਾਣੀ ਲੀਡਸ ਸੀਗੀਆਂ ਤੇ ਤਿੰਨ ਵਿਅਕਤੀ ਇਹ ਗ੍ਰਿਫਤਾਰ ਕੀਤੇ ਗਏ ਹੈ। ਇਹਨਾਂ ਤੋਂ ਅਠਤਾਲੀ ਕੇਜੀਸ ਜਿਹੜੀ ਹੈਰੋਇਨ ਰਿਕਵਰ ਹੋਈ ਹੈ, ਦੋ ਅਲੱਗ-ਅਲੱਗ ਪਾਰਟਸ ਤੇ ਸੀਗੀ। ਇੱਕ ਜਦ ਜਿਹੜਾ ਰੂਟ ਸੀਗਾ, ਉਹ ਜੇ ਕੇ ਦਾ ਰੂਟ ਸੀਗਾ ਅੱਠ ਕਿਲੋ ਦਾ, ਚਾਲੀ ਕਿਲੋ ਜਿਹੜੀ ਸੀਗੀ ਗੁਜਰਾਤ ਰਾਹੀਂ ਸੀ ਰੂਟ ਤੋਂ ਆਈ ਸੀਗੀ ਜੀ। ਇਹ ਬੇਸਿਕਲੀ ਟ੍ਰਾਂਜ਼ਿਟ ਰੂਟ ਸੀਗਾ ਤੇ ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਬਿਆਸ ਦਾ ਰਹਿਣ ਵਾਲਾ ਹੈ, ਟਰਕੀ 'ਚ ਰਹਿੰਦਾ ਹੈ, ਉਹ ਆਪਰੇਟ ਕਰਦਾ ਸੀਗਾ। ਇਹ ਉਹਦੇ ਹੀ ਲੋਕ ਸੀਗੇ। ਖੇਪ ਹੋਰ ਜ਼ਿਆਦਾ ਵੱਡੀ ਸੀਗੀ ਕਾਫੀ। ਇਹ ਕੰਸਰਨਡ ਲੋਕਾਂ ਨੂੰ, ਜਿਨ੍ਹਾਂ ਨੂੰ ਨਵਦੀਪ ਕਹਿੰਦਾ ਸੀਗਾ, ਉਹਨਾਂ ਨੂੰ ਇਹ ਦੇ ਚੁੱਕੇ ਹੈ। ਇਹ ਜਿਹੜੀ ਇਹਨਾਂ ਦੇ ਕੋਲ ਬਚੀ ਸੀਗੀ, ਉਹ ਰਿਕਵਰ ਹੋਈ ਹੈ।
ਅੱਛਾ, ਇਹ ਜਲੰਧਰ ਦੇ ਵਿੱਚ ਰਿਕਵਰ ਹੋਈ ਹੈ। ਜਲੰਧਰ ਇੱਕ ਇਹਨਾਂ ਦਾ ਰੂਟ ਰਿਹਾ ਜਾਂ ਫਿਰ ਕੋਈ ਹੋਰ?
ਨਹੀਂ, ਦੇਖਿਏ, ਹਾਂਜੀ, it is route also, safe place ਔਰ ਕਰਨ ਲਈ, ਅ, ਛੁਪਾਉਣ ਲਈ।
ਅੱਛਾ, ਇੱਕ ਇਹ ਤਿੰਨ ਤਿੰਨ ਬੰਦਿਆਂ ਦਾ ਐਡਾ ਵੱਡਾ ਨੈਟਵਰਕ ਕਿਵੇਂ ਬਣਿਆ? ਕਿਉਂਕਿ ਇੰਟਰਨੈਸ਼ਨਲ ਨੈਟਵਰਕ ਐਂਡ then ਸਾਰਾ ਕੁਝ।
ਇਹ ਤਿੰਨ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਹਾਂ, ਤਿੰਨ ਬੰਦਿਆਂ ਦਾ ਨੈਟਵਰਕ ਨਹੀਂ ਹੈ। ਜੇ ਜਿਹੜਾ ਬੰਦਾ ਬਾਹਰ ਬੈਠਾ ਹੈ, ਇਹ ਉਹਦਾ ਨੈਟਵਰਕ ਹੈ।
ਟੋਟਲ ਕਿੰਨੇ?
ਉਹਦੇ ਨੈਟਵਰਕ 'ਚ ਇਹ ਤਿੰਨ ਬ- ਬੰਦੇ ਫਿਗਰ ਹੋਏ ਹੈ। ਹੋਰ ਕਿੰਨੇ ਬੰਦੇ ਉਹਦੇ ਨੈਟਵਰਕ 'ਚ, ਉਹ ਅ, ਸਮਿਆਨ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਮਤਲਬ ਕਿ ਇਹ ਤਿੰਨ ਬੰਦੇ ਸਿਰਫ ਯੂਜ਼ੇਬਲ ਸੀਗੇ ਕਿ ਇਹਨਾਂ ਨੂੰ ਯੂਜ਼?
ਨਹੀਂ ਜੀ, ਯੂਜ਼ੇਬਲ ਨਹੀਂ ਸੀਗੇ। ਇਹ ਤਿੰਨ ਬੰਦੇ ਉਸ ਉਹਦੇ ਨੈਟਵਰਕ ਦੇ ਹਿੱਸਾ ਹੈ। ਹੋਰ ਵੀ ਬੰਦੇ ਹੋਣੇ ਆ ਜੀ, ਉਹ ਵੀ ਆਇਡੈਂਟੀਫਾਈ ਹੋ ਗਏ ਹੈ।
ਜਲੰਧਰ ਦੇ ਵਿੱਚ ਅ, ਕਿੱਥੇ ਇਹਨਾਂ ਨੂੰ ਅ, ਜਿਹੜਾ ਹੈ ਬਰਾਮਦ?
ਨਹੀਂ, ਇੱਥੇ ਜ- ਜ- ਜਲੰਧਰ ਵਿੱਚ ਹੀ ਹੋਇਆ ਜੀ।
ਜਲੰਧਰ ਦੇ ਵਿੱਚ ਹੋਇਆ। ਅੱਛਾ, ਇਹ ਕਿੰਨੇ ਕੁ ਰੂਟ ਅ, ਜਿਹੜੇ ਨੇ ਯੂਜ਼ ਕਰਦੇ ਸੀ?
ਇਹ part of investigation, this is part of investigation.
ਅੱਛਾ, ਇੱਕ ਅ, ਸਿਰਫ ਕਲੀਅਰ ਕਰ ਦਿਓ ਕਿ ਇਹ ਇਹਨਾਂ ਨੂੰ ਅ, ਕਿੰਨੀ ਡਰੱਗ ਮਨੀ ਜਿਹੜੀ ਸੀਗੀ ਉਹ ਬਰਾਮਦ ਹੋਈ ਅਤੇ ਇਸ ਤੋਂ ਇਲਾਵਾ ਜਿਹੜੇ ਇੱਕ ਤੁਸੀਂ ਲੋਕਰ ਦੀ ਗੱਲ ਕੀਤੀ ਸੀ।
ਇੱਕੀ ਲੱਖ ਤਾਂ ਬਰਾਮਦ ਹੋਈ ਹੈ, ਵੀਹ ਲੱਖ ਹੋਰ ਲੋਕਰ ਤੋਂ ਮਿਲ ਗਈ ਸਾਨੂੰ ਅੱਜ ਸਵੇਰੇ।
ਠੀਕ ਹੈ।
Thank you.
ਤਾਂ ਅ, ਸਵਪਨ ਸ਼ਰਮਾ ਅ, ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਪ੍ਰੋਪਰ ਇੱਕ ਨੈਟਵਰਕ ਸੀਗਾ, ਉਸ ਨੂੰ ਜਿਹੜਾ ਹੈ ਉਹ ਬਰੀਚ ਕੀਤਾ ਹੈ ਅਤੇ ਅ, ਵੱਡੀ ਕਾਮਯਾਬੀ ਜਿਹੜੀ ਹੈ ਜਲੰਧਰ ਪੁਲਿਸ ਨੂੰ ਮਿਲੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।